ਲੋਟੇ ਹੱਥ ਨਿਬਾਗਾ, ਓਏ ਹਰ ਕੇ ਸੰਤ ਨਾ ਆਖੀਐ, ਬਾਨਾਰਸ ਕੇ ਠੱਗ। ਅੰਧੇ ਇਹ ਨਾ ਆਖੀਐ, ਜਿਨ ਮੁਖ ਲੋਇਣ ਨਾਹੇ। ਅੰਧੇ ਸੇਈ ਨਾਨਕਾ, ਜੇ ਖਸਮੋ ਕੁੱਥੇ ਜਾਹੇ।
ਗੁਰੂ ਕੀ ਸਾਜੀ ਨਵਾਜੀ ਪਿਆਰੀ ਤੇ ਸਤਿਕਾਰਯੋਗ ਸਾਧ ਸੰਗਤ ਜੀਓ, ਆਓ ਫਤਿਹ ਦੀ ਪਾਈਏ ਸਾਂਝ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਮੂਹ ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪਣੀ ਗੋਦ ਦੇ ਵਿੱਚ ਬਿਠਾ ਕੇ ਗੁਰਮਤਿ ਵਿਚਾਰਨ ਦਾ ਕਰਨ ਦਾ ਸੁਭਾਗਾ ਸਮਾਂ ਬਖਸ਼ਿਆ। ਕੋਟੋਂ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਜਿਹੜੀ ਕੌਮ ਭੁੱਲ ਇਤਿਹਾਸ ਨੂੰ ਜਾਵੇ, ਉਹ ਮੁੱਕਦਿਆਂ ਮੁੱਕਦਿਆਂ ਮੁੱਕ ਜਾਂਦੀ। ਜਿਸ ਕੌਮ ਦਾ ਖੂਨ ਪੈ ਠੰਡਾ ਜਾਵੇ, ਉਹ ਸੁੱਕਦਿਆਂ ਸੁੱਕਦਿਆਂ ਸੁੱਕ ਜਾਂਦੀ। ਜਿਸ ਕੌਮ ਦਾ ਨੌਜਵਾਨ ਹੋ ਐਬੀ ਜਾਵੇ, ਉਹਦੀ ਉੱਨਤੀ ਰੁਕਦਿਆਂ ਰੁਕਦਿਆਂ ਰੁਕ ਜਾਂਦੀ। ਜੇਕਰ ਜ਼ੁਲਮ ਨੂੰ ਜ਼ੁਲਮ ਕਰਨ ਤੋਂ ਰੋਕੀਏ, ਇਹਨਾਂ ਦਾ ਵੀਰਤਾ ਮੁੱਕਦਿਆਂ ਮੁੱਕਦਿਆਂ ਮੁੱਕ ਜਾਂਦੀ। ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ, ਉਹ ਲੰਮਾ ਸਮਾਂ ਦੁਨੀਆ ਤੇ ਜਿਉਂਦੀ ਰਹਿੰਦੀ ਨਹੀਂ। ਇਸੇ ਹੀ ਨੀਤੀ ਨੂੰ ਲੈ ਕੇ ਅੱਜ ਸਾਡੀ ਕੌਮ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵੰਡੀਆਂ ਪਾ ਕੇ ਸਾਨੂੰ ਸਿਧਾਂਤ ਬਦਲਣ ਦਾ ਬੜੇ ਤਰੀਕੇ ਦੇ ਦਿੱਤੇ ਨੇ ਕਿ ਆਹ ਵੀ ਤਰੀਕਾ ਤੁਹਾਡੇ ਵਾਸਤੇ ਠੀਕ ਆ, ਜਿਹੜਾ ਠੀਕ ਲੱਗਦਾ ਪਾਸੋਂ ਲਿਆ ਕੇ ਕੌਮ ਤੇ ਥੋਪ ਦਿੰਦੇ ਨੇ ਕਿ ਸਾਨੂੰ ਆਪਣੇ ਇਤਿਹਾਸ ਨਾਲੋਂ ਤੋੜਨ ਦਾ ਯਤਨ ਕੀਤਾ ਜਾ ਰਿਹਾ ਹੈ, ਸਾਨੂੰ ਆਪਣੇ ਸਿਧਾਂਤ ਨਾਲੋਂ ਤੋੜਨ ਦਾ ਯਤਨ ਕੀਤਾ ਜਾ ਰਿਹਾ ਹੈ, ਸਾਨੂੰ ਆਪਣੇ ਨਿਯਮਾਂ ਤੋਂ ਤੋੜਨ ਦਾ ਯਤਨ ਕੀਤਾ ਜਾ ਰਿਹਾ ਹੈ, ਸਾਨੂੰ ਸਾਡੀ ਗੁਰਬਾਣੀ ਤੋਂ ਤੋੜਨ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਉਹ ਯਤਨ ਕਰਦੇ ਕੌਣ ਨੇ? ਜਿਹੜੇ ਲੋਕ ਲੰਮੇ ਲੰਮੇ ਚੋਲੇ ਪਾ ਕੇ ਤੇ ਸਾਡੇ ਵਿੱਚ ਛੱਡ ਦਿੱਤੇ ਆ, ਤੁਸੀਂ ਇਸ ਮਰਜ਼ਾਦਾ ਨੂੰ ਥੋੜਾ ਜਿਹਾ ਇਹ ਢੰਗ ਨਾਲ ਟੇਢਾ ਕਰ ਦਿਓ, ਇਸ ਮਰਜ਼ਾਦਾ ਨੂੰ ਥੋੜਾ ਜਿਹਾ ਇਸ ਢੰਗ ਨਾਲ ਟੇਢਾ ਕਰ ਦਿਓ, ਤਾਂ ਕਿ ਕੌਮ ਦੇ ਵਿੱਚ ਵੰਡੀਆਂ ਇੰਨੀਆਂ ਕੁ ਪਾ ਦਿਓ ਆਪਸ ਵਿੱਚ ਹੀ ਲੜਦੇ ਰਹਿਣ।
ਹੁਣ ਤਰ੍ਹਾਂ ਤਰ੍ਹਾਂ ਦੀਆਂ ਇਹਨਾਂ ਨੇ ਪਾ ਕੇ ਵੰਡੀਆਂ। ਕਲਗੀਧਰ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਦੁਨੀਆ ਤੋਂ ਵੱਖਰਾ ਸਾਨੂੰ ਪ੍ਰਤੀਕ ਦਿੱਤਾ, ਆਜ਼ਾਦੀ ਦਾ ਪ੍ਰਤੀਕ ਹੈ, ਇੱਕ ਦੁਨੀਆ ਤੋਂ ਵੱਖਰਾ ਸਾਡਾ ਨਿਸ਼ਾਨ ਹੈ ਨਿਸ਼ਾਨ ਸਾਹਿਬ। ਅੱਜ ਉਹ ਬਹੁਤੇ ਡੇਰੇਦਾਰਾਂ ਨੇ ਨਿਸ਼ਾਨ ਸਾਹਿਬ ਆਪਣੇ ਡੇਰਿਆਂ ਚੋਂ ਗਾਇਬ ਕਰ ਦਿੱਤਾ। ਨਿਸ਼ਾਨ ਸਾਹਿਬ ਜੀ ਇੱਕ ਸਾਡੇ ਪਰੰਪਰਾ ਸੀ, ਕਲਗੀਧਰ ਪਾਤਸ਼ਾਹ ਨੇ ਇਸ ਕਰਕੇ ਲਾਇਆ ਸੀ ਕਿ ਜ਼ੁਲਮ ਹੁੰਦਾ ਕਿਸੇ ਤੇ, ਕੋਈ ਬੇਸਹਾਰਾ, ਕੋਈ ਲੋੜਵੰਦ ਹੈ, ਜਿਹਦੀ ਕੋਈ ਨਹੀਂ ਸੁਣਦਾ, ਉਹ ਦੂਰੋਂ ਅੰਦਾਜ਼ਾ ਲਾ ਲਵੇ ਇੱਥੇ ਉਹ ਲੋਕ ਰਹਿੰਦੇ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ, ਜਿਹੜੇ ਲੋੜਵੰਦਾਂ ਦੀ ਸੇਵਾ ਕਰਦੇ ਆ, ਬੇਸਹਾਰਿਆਂ ਦਾ ਸਹਾਰਾ ਬਣ ਜਾਂਦੇ ਆ, ਭੁੱਖੇ ਦਾ ਪੇਟ ਭਰਦੇ ਨੇ। ਇਸ ਨਿਸ਼ਾਨ ਸਾਹਿਬ ਦੇ ਥੱਲੇ ਉਹ ਰਹਿੰਦੇ ਨੇ। ਜੇ ਕਿਸੇ ਤੇ ਵੀ ਜ਼ੁਲਮ ਹੁੰਦਾ ਜਾ ਕੇ ਪੁਕਾਰ ਕਰਦੇ ਤੇ ਉਹਨਾਂ ਦੇ ਜ਼ੁਲਮ ਨੂੰ ਰੋਕਣ ਦਾ ਯਤਨ ਕਰਦੇ, ਇੱਥੇ ਗੁਰੂ ਕਾ ਖਾਲਸਾ ਰਹਿੰਦਾ। ਪਰ ਅੱਜ ਉਹ ਲੰਮੇ ਚੋਲੇ ਵਾਲਿਆਂ ਨੇ ਚਿੱਟੀ ਸਿਉਂਖ ਕਹਿ ਲੋ, ਚਾਹੇ ਉਹਨਾਂ ਨੂੰ ਕਹੀਏ ਚਿੱਟੇ ਬਗਲੇ, ਉਹਨਾਂ ਨੇ ਅੱਜ ਉਹ ਨਿਸ਼ਾਨ ਸਾਹਿਬ ਸਾਡਾ ਗਾਇਬ ਕਰ ਦਿੱਤਾ ਜਿਹੜਾ ਸਾਡਾ ਮੇਨ ਸੀਗਾ। ਕਿਉਂਕਿ ਨਿਸ਼ਾਨ ਸਾਹਿਬ ਗਾਇਬ ਹੋ ਜਾਂਦਾ ਤੇ ਅਸੀਂ ਆਪਣੇ ਉਸ ਪਵਿੱਤਰ ਸਿਧਾਂਤ ਤੋਂ ਪਾਸੇ ਹੋ ਜਾਂਦੇ ਹਾਂ। ਕੱਲਾ ਨਿਸ਼ਾਨ ਸਾਹਿਬ ਹੀ ਨਹੀਂ ਬਦਲਿਆ, ਗੁਰੂ ਸਾਹਿਬ ਦਾ ਗੁਰਦੁਆਰਾ ਸਾਹਿਬ ਦਾ ਨਾਮ ਬਦਲ ਕੇ ਅੱਜ ਉਹਨਾਂ ਨੇ ਆਪਣਾ ਨਾਮ ਹੋਰ ਹੀ ਆਪਣੇ ਹਿਸਾਬ ਦੇ ਨਾਲ ਰੱਖ ਲਿਆ ਕਿ ਗੁਰਦੁਆਰਾ ਸਾਹਿਬ ਦਾ ਨਾਮ ਹੀ ਇਹਨਾਂ ਨੂੰ ਚੰਗਾ ਨਾ ਲੱਗਾ। ਇੱਥੇ ਤੇ ਨਹੀਂ, ਸਾਨੂੰ ਗੁਰਬਾਣੀ ਨਾਲੋਂ ਤੋੜ ਕੇ, ਸਾਡੇ ਇਤਿਹਾਸਕ ਸਾਖੀਆਂ ਇਤਿਹਾਸ ਨਾਲੋਂ ਤੋੜ ਕੇ, ਆਪਣੇ ਮਰੇ ਹੋਏ ਬਾਬਿਆਂ ਦੀਆਂ ਝੂਠੀਆਂ ਮੁੱਠੀਆਂ ਬਣਾ ਕੇ ਸਾਖੀਆਂ ਅੱਜ ਸਾਡੇ ਤੇ ਥੋਪ ਰਹੇ ਨੇ ਇਹ ਲੋਕ। ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਜਿੱਥੇ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ ਕਿਰਤ ਕਰੋ, ਇਹ ਲੋਕ ਉਹ ਕਿਰਤ ਨੂੰ ਛੱਡ ਕੇ ਆਪਣੇ ਡੇਰਿਆਂ ਦੇ ਅੰਦਰ ਭੋਰੇ ਬਣਾ ਕੇ ਬੈਠ ਗਏ ਨੇ। ਇਹ ਭੋਰੇ ਨਹੀਂ ਬਣਾਏ, ਇਹ ਇਦੋਂ ਅੱਗੇ ਚੱਲਦੇ ਆ। ਸਾਡੇ ਇੱਕ ਸਿਧਾਂਤ ਦਾ ਪਵਿੱਤਰ ਲਫ਼ਜ਼ ਆ ਸੱਚਖੰਡ, ਤੇ ਸੱਚਖੰਡ ਅਸੀਂ ਕੇਵਲ ਉਸ ਨੂੰ ਕਹਿੰਦੇ ਆ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੁੱਖ ਆਸਨ ਹੋਵੇ, ਉਹਨੂੰ ਅਸੀਂ ਸੱਚਖੰਡ ਕਹਿ ਸਕਦੇ ਆ। ਪਰ ਇਹਨਾਂ ਲੋਕਾਂ ਨੇ ਇਹਨੂੰ ਵੀ ਬਦਲ ਦਿੱਤਾ। ਜਿੱਥੇ ਰੱਖੇ ਨੇ ਬਾਬਿਆਂ ਦੇ ਪੁਰਾਣੇ ਕਛਹਿਰੇ, ਜਿੱਥੇ ਰੱਖੀਆਂ ਨੇ ਖੁੰਡੀਆਂ, ਜਿੱਥੇ ਰੱਖੀਆਂ ਨੇ ਬਾਲਟੀਆਂ, ਉਹਨਾਂ ਮੰਜਾਂ ਤੇ ਵੱਡੀਆਂ ਵੱਡੀਆਂ ਬਣਾ ਕੇ ਨਾ ਬਾਬਿਆਂ ਦੀਆਂ ਫੋਟੋ ਤੇ ਉਹਨੂੰ ਸੱਚਖੰਡ ਦਾ ਨਾਮ ਦੇ ਦਿੱਤਾ। ਸੱਚਖੰਡ ਦੀ ਵੀ ਤੋਹੀਨ ਕਰ ਦਿੱਤੀ ਇਹਨਾਂ ਲੋਕਾਂ ਨੇ। ਗਿਣਨ ਨੂੰ ਤਾਂ ਬਹੁਤ ਲੰਮੇ ਲੰਮਾ ਕੁਛ ਇਹਨਾਂ ਕੋਲੇ ਗਿਣਿਆ ਨਹੀਂ ਜਾ ਸਕਦਾ ਕਿ ਇੰਨੀ ਕੁ ਸਾਡੇ ਸਿਧਾਂਤ ਦੀ ਇਹਨਾਂ ਨੇ ਉਲੰਘਣਾ ਕੀਤੀ ਆ। ਖਾਲਸਾ ਜੀ, ਉਹ ਯਾਦ ਰੱਖਿਓ ਕਿ ਜਿਹੜਾ ਗੁਰੂ ਦੇ ਸਿਧਾਂਤ ਨੂੰ ਨਹੀਂ ਮੰਨਦਾ, ਜਿਹੜਾ ਗੁਰੂ ਦੀ ਮਰਿਆਦਾ ਨੂੰ ਨਹੀਂ ਮੰਨਦਾ, ਜਿਹੜਾ ਗੁਰੂ ਦੇ ਬਚਨ ਨੂੰ ਨਹੀਂ ਮੰਨਦਾ, ਉਹ ਤੇ ਸਿੱਖ ਵੀ ਨਹੀਂ ਹੋ ਸਕਦਾ, ਮਹਾਪੁਰਸ਼ ਹੋਣ ਤਾਂ ਕਿਤੇ ਦੂਰ ਦੀਆਂ ਗੱਲਾਂ ਨੇ। ਇਹ ਲੋਕ ਸਾਨੂੰ ਭੜਕਾ ਰਹੇ ਨੇ, ਆਪਸ ਵਿੱਚ ਮੀਟਿੰਗਾਂ ਕਰਦੇ ਆ। ਜਦੋਂ ਕੋਈ ਵੀ ਗੱਲ ਬਣਦੀ ਹੈ, ਇੱਕ ਯਾਦ ਰੱਖਿਓ ਗੱਲ ਕਿ ਜਦੋਂ ਕੋਈ ਕਰਦਾ ਸਿਧਾਂਤ ਦੀ ਗੱਲ, ਇਹਨਾਂ ਨੇ ਮਰਜ਼ਾਦਾ ਤਾਂ ਆਪਣੀਆਂ ਵੱਖੋ ਵੱਖਰੀਆਂ ਕੀਤੀਆਂ, ਉਦੋਂ ਮੀਟਿੰਗ ਇਕੱਠੇ ਹੋ ਕੇ ਕਰਦੇ ਨੇ।
ਜਦੋਂ ਨਾਨਕਸ਼ਾਹੀ ਕੈਲੰਡਰ ਬਦਲਣਾ ਸੀ, ਉਦੋਂ ਮੀਟਿੰਗ ਇਹਨਾਂ ਦੀਆਂ ਠਾਠਾਂ ਦੇ ਅੰਦਰ ਹੋਈ ਆ। ਵੈਸੇ ਕਹਿਣਗੇ ਸਾਡੀ ਤੇ ਇਹਨਾਂ ਬਾਬਿਆਂ ਨਾਲ ਬਣਦੀ ਨਹੀਂ, ਆਪਸ ਵਿੱਚ ਸਾਨੂੰ ਭੁਲੇਖਾ ਪਾਉਂਦੇ, ਜਿਹੜੇ ਇਹਨਾਂ ਨੂੰ ਨਹੀਂ ਮੰਨਦਾ ਦੂਸਰੇ ਪਾਸੇ ਆ ਜਾਓ, ਖੁੱਲੇ ਦਰਵਾਜ਼ੇ ਆ। ਮਸਲਾ ਇਹ ਆ ਕਿ ਇਹ ਤਾਂ ਜੋ ਕਰਦੇ ਕਰਦੇ ਨੇ, ਪਰ ਇਹਨਾਂ ਨੂੰ ਪਿੱਛੇ ਨਿਯਮ ਬਣਾ ਕੇ ਦੇਣ ਵਾਲਾ ਕੌਣ ਆ, ਵੇਖਣਾ ਤਾਂ ਪਵੇਗਾ ਵੀ ਇਹਨਾਂ ਨੂੰ ਪਿੱਛੋਂ ਇਹ ਨਿਯਮ, ਇਹਨਾਂ ਦੇ ਸਿਧਾਂਤ ਜਿਹੜਾ ਕੁਝ ਕਰਦੇ ਨੇ, ਇਹਨਾਂ ਨੂੰ ਬਣਾ ਕੇ ਕੌਣ ਹੁੰਦਾ। ਆਓ ਹੁਣ ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ ਕਿ ਸਾਡੇ ਤੇ ਠਾਠਾਂ 'ਚ ਲੰਗਰ ਹੀ ਨਹੀਂ ਬਣਾਉਂਦੇ, ਘਰਾਂ ਤੋਂ ਆਉਂਦਾ। ਕੀ ਲੋੜ ਹੱਥ ਸਾੜਨ ਦੀ ਜਦੋਂ ਲੋਕ ਦੇ ਜਾਣ, ਕੀ ਲੋੜ ਅੱਗ ਡਾਉਣ ਦੀ, ਕੀ ਲੋੜ ਆ ਤਪਣ ਦੀ। ਖਾਲਸਾ ਜੀ, ਉਹ ਇਹਨਾਂ ਨੇ ਇੱਥੇ ਨਹੀਂ ਫਿਰ ਸੋਨੇ ਦੇ ਵੱਡੇ ਵੱਡੇ ਕਲਸਾਂ ਵਾਸਤੇ ਚੜਾ ਦਿੱਤਾ। ਤਿੰਨ ਕੁ ਦਿਨ ਹੋ ਗਏ, ਇੱਕ ਫੋਨ ਆ ਗਿਆ ਮੈਨੂੰ ਇਹਨਾਂ ਦੇ ਹੀ ਕਿਸੇ ਸ਼ਰਧਾਲੂ ਦਾ, ਬੇਨਤੀ ਕਰ ਹੀ ਦੇਵਾਂ। ਆਂਦਾ ਤੁਸੀਂ ਕਹਿੰਦੇ ਆ ਕਿ ਠਾਠ ਇਹਨਾਂ ਨੇ ਨਾਂ ਰੱਖ ਲਿਆ, ਨਾਂ ਬਦਲਤਾ। ਮੈਂ ਕਿਹਾ ਵੀਰ ਮੈਂ ਤਾਂ ਸਵਾਲ ਕੀਤਾ ਸੀ, ਤੂੰ ਆਪੇ ਹੀ ਫੋਨ ਲਾਤਾ, ਹੁਣ ਤੂੰ ਦੱਸ ਦੇ ਵੀ ਠਾਠ ਕਿਉਂ ਕੀਤਾ। ਆਂਦਾ ਸਾਡੇ ਮਹਾਂਪੁਰਸ਼ਾਂ ਨੇ। ਉਹ ਮੈਂ ਕਿਹਾ ਕਿਸੇ ਬੰਦੇ ਕੋਲੇ ਅਧਿਕਾਰ ਹੈ ਕਿ ਗੁਰੂ ਦੇ ਸਿਧਾਂਤ ਨੂੰ ਬਦਲ ਦੇਵੇ, ਗੁਰੂ ਦੇ ਨਿਯਮਾਂ ਨੂੰ ਬਦਲ ਕੇ ਜੋ ਮਰਜ਼ੀ ਕਰਦਾ ਫਿਰੇ? ਮੈਨੂੰ ਇਸ ਗੱਲ ਦਾ ਜਵਾਬ ਦੇ। ਉਹ ਨਹੀਂ ਜੀ, ਇਹ ਤਾਂ ਸਾਡੀ ਕੋਈ ਗੱਲ ਨਹੀਂ, ਅਖੀਰ ਵਿਚਾਰਾਂ ਦਾ ਖਿਮਾ ਕਰੋ, ਤੇ ਫੋਨ ਹੀ ਕੱਟ ਗਿਆ। ਇਹ ਲੋਕ ਕਿਉਂਕਿ ਝੂਠ ਬਹੁਤਾ ਸਮਾਂ ਚੱਲਦਾ ਨਹੀਂ। ਆਓ ਬੇਨਤੀ ਕਰਦੇ ਹਾਂ ਕਿ ਇਹ ਚਿੱਟੇ ਬਗਲੇ ਮੋਟੀ ਮਿਸ਼ਰੀ ਸਮਝਦੇ ਹੋ, ਇਹ ਮੋਟੀ ਮਿਸ਼ਰੀ ਖਾਂਦੇ ਆ। ਇਹ ਇੱਕ ਦੋ ਰੁਪਈਏ ਮੱਥਾ ਟਿਕਾਈ ਨਾਲ ਕੱਖ ਨਹੀਂ ਬਣਦਾ। ਮੋਟੀਆਂ ਗੁੱਟੀਆਂ, ਮੋਟਾ ਸੋਨੇ ਦੇ ਤੋਲੇ, ਜਿਹੜਾ ਸੋਨਾ ਮੋਟਾ ਮੋਟਾ ਉਹ ਵੀ ਆਂਦੇ ਦੇ ਜੋ ਅਸੀਂ ਕਲਸ ਚੜਾਉਣੇ ਆ, ਕਿ ਸੋਨਾ ਚੜਾਉਣਾ ਤਾਂ ਵੈਸੇ ਹੀ ਮਨਾਹੀ ਆ। ਇਸ ਤਰ੍ਹਾਂ ਇਹਨਾਂ ਲੋਕਾਂ ਨੇ ਸਾਡੀ ਕੌਮ ਨੂੰ ਲੁੱਟਿਆ, ਸਿਧਾਂਤ ਤੋਂ ਤੋੜਿਆ। ਸਭ ਤੋਂ ਵੱਡਾ ਨੁਕਸਾਨ ਇਹ ਚਿੱਟੀ ਸਿਉਂਕ ਤੇ ਚਿੱਟੇ ਬਗਲਿਆਂ ਨੇ ਕੌਮ ਦਾ ਕਰਕੇ ਰੱਖ ਦਿੱਤਾ। ਇਹ ਸਾਰਾ ਕੁਝ ਇਹਨਾਂ ਦਾ ਤੱਕਿਆ ਹੈ ਤੇ ਤੱਕ ਕੇ ਕਵੀ ਨੇ ਕਾਗਜ਼ ਤੇ ਲਿਖਿਆ, ਜਿਵੇਂ ਲਿਖਿਆ ਭਾਈ ਜਗਦੀਪ ਸਿੰਘ ਪੱਕਾ, ਭਾਈ ਜਸਦੀਪ ਸਿੰਘ ਟਹਿਣਾ ਤੇ ਭਾਈ ਗੋਬਿੰਦ ਸਿੰਘ ਹਰੀਕੇ ਬੇਨਤੀ ਕਰਦੇ ਵੀ।
ਭੇਦ ਖੋਲ ਕੇ ਦੱਸਾਂ ਸਾਧ ਪਖੰਡੀ ਲੋਕਾਂ ਦੇ, ਸਿੱਖੀ ਤਾਈਂ ਲੱਗੀਆਂ ਹੋਈਆਂ ਇਹਨਾਂ ਜੋਕਾਂ ਦੇ। ਸਿੱਖੀ ਤਾਈਂ ਲੱਗੀਆਂ ਹੋਈਆਂ ਇਹਨਾਂ ਜੋਕਾਂ ਦੇ।
ਵੇਖਣ ਨੂੰ ਤਾਂ ਇਹ ਵੀ ਲੰਮੇ ਚੋਲੇ ਪਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ। ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਭੇਦ ਖੋਲ ਕੇ ਦੱਸਾਂ ਸਾਧ ਪਖੰਡੀ ਲੋਕਾਂ ਦੇ, ਸਿੱਖੀ ਤਾਈਂ ਲੱਗੀਆਂ ਹੋਈਆਂ ਇਹਨਾਂ ਜੋਕਾਂ ਦੇ। ਸਿੱਖੀ ਤਾਈਂ ਲੱਗੀਆਂ ਹੋਈਆਂ ਇਹਨਾਂ ਜੋਕਾਂ ਦੇ।
ਵੇਖਣ ਨੂੰ ਤਾਂ ਇਹ ਵੀ ਲੰਮੇ ਚੋਲੇ ਪਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਕੋਈ ਪਤਾ ਨਹੀਂ ਇਹਨਾਂ ਨੂੰ ਸਿੱਖੀ ਮਰਿਆਦਾ ਦਾ, ਲਾਲਚ ਖਾ ਕੇ ਬਹਿ ਗਿਆ ਮਾਇਆ ਥੋੜੀ ਜ਼ਿਆਦਾ ਦਾ। ਲਾਲਚ ਖਾ ਕੇ ਬਹਿ ਗਿਆ ਮਾਇਆ ਥੋੜੀ ਜ਼ਿਆਦਾ ਦਾ।
ਮਾਇਆ ਮਾਇਆ ਕਰਦੇ ਨੇ ਜਿੱਥੇ ਵੀ ਜਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਸੰਗ ਮਰ ਮਰ ਦੇ ਡੇਰੇ ਸੁੰਦਰ ਬਹੁਤ ਬਣਾ ਲਏ ਨੇ, ਹਰ ਡੇਰੇ ਵਿੱਚ ਪੱਕੇ ਭੋਰੇ ਵੀ ਬਣਵਾ ਲਏ ਨੇ। ਹਰ ਡੇਰੇ ਵਿੱਚ ਪੱਕੇ ਭੋਰੇ ਵੀ ਬਣਵਾ ਲਏ ਨੇ।
ਭੋਰਿਆਂ ਦੇ ਵਿੱਚ ਬਹਿ ਕੇ ਹੀ ਤਾਂ ਚੰਦ ਚੜਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਨਿਸ਼ਾਨ ਸਾਹਿਬ ਵੀ ਨਾ ਇਹਨਾਂ ਨੂੰ ਚੰਗਾ ਲੱਗਦਾ ਏ, ਕੜਾਹ ਪ੍ਰਸ਼ਾਦ ਵੀ ਨਾ ਇਹਨਾਂ ਦੇ ਮਨ ਨੂੰ ਫੱਬਦਾ ਏ। ਕੜਾਹ ਪ੍ਰਸ਼ਾਦ ਵੀ ਨਾ ਇਹਨਾਂ ਦੇ ਮਨ ਨੂੰ ਫੱਬਦਾ ਏ।
ਆਏ ਗਏ ਨੂੰ ਕੀੜੀਆਂ ਵਾਲੀ ਖੰਡ ਵਰਤਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਦਿਹਾੜੇ ਕਦੇ ਮਨਾਏ ਨਾ ਤਾਰੂ ਸਿੰਘ ਵਰਗਿਆਂ ਦੇ, ਚੇਤੇ ਰਹਿ ਗਏ ਇਹਨਾਂ ਨੂੰ ਤਾਂ ਸਾਧ ਮਰ ਗਿਆਂ ਦੇ। ਚੇਤੇ ਰਹਿ ਗਏ ਇਹਨਾਂ ਨੂੰ ਤਾਂ ਸਾਧ ਮਰ ਗਿਆਂ ਦੇ।
ਬਰਸੀਆਂ ਮੋਟੇ ਮੋਟੇ ਸਾਧਾਂ ਦੀਆਂ ਮਨਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਸਾਰੀ ਦੁਨੀਆ ਇਹਨਾਂ ਮਾਲਾ ਫੇਰਨ ਲਾ ਦਿੱਤੀ, ਸਾਰੀ ਖਲਕਤ ਗਿਣਤੀ ਦੇ ਪਾਠਾਂ ਵਿੱਚ ਪਾ ਦਿੱਤੀ।
ਸਾਰੀ ਖਲਕਤ ਗਿਣਤੀ ਦੇ ਪਾਠਾਂ ਵਿੱਚ ਪਾ ਦਿੱਤੀ।
ਆਪਣੇ ਵੱਲੋਂ ਬਾਣੀ ਦੇ ਵਿੱਚ ਸੰਪਟ ਲਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ। ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਕੂੜ ਸਾਖੀਆਂ ਬੋਲਣ ਸੰਗਤ ਦੇ ਵਿੱਚ ਆ ਕੇ ਤੇ ਕਹਿੰਦੇ ਬਣ ਗਿਆ ਤੇਲ ਗੱਡੀ ਵਿੱਚ ਪਾਣੀ ਪਾ ਕੇ ਤੇ, ਕਹਿੰਦੇ ਬਣ ਗਿਆ ਤੇਲ ਗੱਡੀ ਵਿੱਚ ਪਾਣੀ ਪਾ ਕੇ ਤੇ।
ਕੌੜੇ ਤੁੰਮੇ ਗੱਲਾਂ ਨਾਲ ਹੀ ਮਿੱਠੇ ਬਣਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ। ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਜਗਦੀਪ ਸਿੰਘਾ ਬਚ ਜਾ ਜੇ ਬਚਿਆ ਜਾਂਦਾ ਇਹਨਾਂ ਤੋਂ, ਸਿੱਖੀ ਫਸਲ ਚ ਪੈਦਾ ਹੋਏ ਸਫੈਦ ਨਦੀਨਾਂ ਤੋਂ, ਸਿੱਖੀ ਫਸਲ ਚ ਪੈਦਾ ਹੋਏ ਸਫੈਦ ਨਦੀਨਾਂ ਤੋਂ।
ਮਰੂੜਾ ਵੀ ਸ਼ਰ ਇਹਨਾਂ ਦੇ ਨਾਲ ਦਿਲ ਨੂੰ ਪਾਉਂਦੇ ਨੇ, ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ। ਇਹ ਜੋ ਚਿੱਟੇ ਬਗਲੇ ਮੋਟੀ ਮਿਸ਼ਰੀ ਖਾਂਦੇ ਨੇ।
ਸਮੂਹ ਸੰਗਤ ਦਾ ਧੰਨਵਾਦ, ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ। ਧੰਨਵਾਦ ਕਰਦੇ ਹਾਂ ਗੁਰਮਤਿ ਸੇਵਾ ਲਹਿਰ ਦੇ ਮੁਖੀ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਹੈ। ਧੰਨਵਾਦ ਹੈ, ਧੰਨਵਾਦ ਹੈ ਜਿਨ੍ਹਾਂ ਨੇ ਆਪਣੀ ਪਾਵਨ ਪਵਿੱਤਰ ਗੋਦ ਦੇ ਵਿੱਚ ਗੁਰਮਤਿ ਵਿਚਾਰਨ ਦਾ ਕਰਨ ਦਾ ਸੁਭਾਗਾ ਸਮਾਂ ਬਖਸ਼ਿਆ। ਕੋਟੋਂ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਬਖਸ਼ੋ ਗਿਆ ਬੁਲਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।